ਘੁੰਡ ਕੱਢ ਲੈ ਬਾਂਕੀਏ ਨਾਰੇ, ਉਹ ਜਿਹੜੀ ਕਹਾਵਤ ਹੈ ਉਹ ਇਹ Haryana ਸਰਕਾਰ ਤੇ ਜ਼ਰੂਰ ਢੁਕਦੀ ਹੈ। Haryana ਸਰਕਾਰ ਵੱਲੋਂ ਜਿਹੜਾ ਹਰਾ ਕੱਪੜਾ ਤਾਣ ਕੇ, 12 ਫੁੱਟ ਦੀ ਉਚਾਈ ਕੱਪੜਾ ਤਾਣ ਕੇ ਹਰਿਆਣੇ ਦਾ ਜਿਹੜਾ ਘੁੰਡ ਕਹਿ ਸਕਦੇ ਆ ਵੀ ਘੁੰਡ ਕਢਾਇਆ ਹੋਇਆ। ਅਸੀਂ ਅੱਜ ਫੇਰ ਸੰਗਰੂਰ ਦੇ Khanauri Border ਦੀ ਗੱਲ ਕਰ ਰਹੇ ਹਾਂ, ਜਿਹੜੀਆਂ ਤਸਵੀਰਾਂ ਤੁਹਾਨੂੰ ਦਿਖਾਉਣ ਲੱਗੇ ਹਾਂ। Haryana ਸਰਕਾਰ ਵੱਲੋਂ ਜਿਹੜਾ ਹਰਾ ਕੱਪੜਾ ਤਾਣ ਕੇ, 12 ਫੁੱਟ ਦੀ ਉਚਾਈ ਕੱਪੜਾ ਤਾਣ ਕੇ ਹਰਿਆਣੇ ਦਾ ਜਿਹੜਾ ਘੁੰਡ ਕਹਿ ਸਕਦੇ ਆ ਵੀ ਘੁੰਡ ਕਢਾਇਆ ਹੋਇਆ। ਘੁੰਡ ਕੱਢ ਲੈ ਬਾਂਕੀਏ ਨਾਰੇ, ਉਹ ਜਿਹੜੀ ਕਹਾਵਤ ਹੈ ਉਹ ਇਹ Haryana ਸਰਕਾਰ ਤੇ ਜ਼ਰੂਰ ਢੁਕਦੀ ਹੈ। ਇੱਕ ਪਾਸੇ Haryana ਸਰਕਾਰ ਤੇ ਪੰਜਾਬ ਸਰਕਾਰ ਜਾਂ ਹਰਿਆਣੇ ਦੇ ਲੋਕ ਨੇ ਜਿਹੜੇ ਜਾਂ ਪੰਜਾਬ ਦੇ ਲੋਕ ਨੇ ਆਪਣੇ ਆਪ ਨੂੰ ਕਿਸਾਨੀ ਸੰਘਰਸ਼ ਦੇ ਵਿੱਚ ਭਾਈ ਭਾਈ ਮੰਨਦੇ ਨੇ, ਦੂਜੇ ਪਾਸੇ ਸਰਕਾਰਾਂ ਨੇ ਇਹ ਸਾਬਤ ਕਰਤਾ ਕਿ ਪਾਕਿਸਤਾਨ ਤੇ ਹਰਿਆਣੇ ਦਾ ਜਿਹੜਾ ਫਰਕ ਹੈ ਕੋਈ ਐਡਾ ਜ਼ਿਆਦਾ ਫਰਕ ਨਹੀਂ, ਪਰ ਸਰਕਾਰ ਹੈ ਜਿਹੜੀ ਉਹ ਇੱਕ ਦਰਸਾਉਣਾ ਚਾਹੁੰਦੀ ਆ ਲੋਕਾਂ ਨੂੰ ਕਿ ਇਹ ਤੁਹਾਡੀ ਸਰਕਾਰ ਨਹੀਂ ਹੈ, ਪੰਜਾਬ ਦੇ ਲੋਕਾਂ ਦੀ ਸਰਕਾਰ ਨਹੀਂ, ਪੰਜਾਬ ਨੂੰ ਅਲੱਗ ਸੂਬਾ ਇੱਕ ਤਰ੍ਹਾਂ ਦਾ ਕਹਿ ਸਕਦੇ ਹਾਂ ਕਿ ਐਲਾਨਿਆ ਜਾ ਸਕਦਾ ਹੈ। ਪਰ ਲੋਕ ਨੇ ਜਿਹੜੇ ਪਰੇਸ਼ਾਨ ਹੋ ਰਹੇ। 3 ਦਿਨਾਂ ਤੋਂ ਅਸੀਂ PTC ਜਰੀਏ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਕਿ ਇਸ ਬਾਰਡਰ ਤੇ ਕਿੱਦਾਂ ਦਾ ਜਿਹੜਾ ਮਾਹੌਲ ਬਣਿਆ ਹੋਇਆ ਹੈ, ਕਿਵੇਂ ਜਿਹੜੀਆਂ ਕੰਕਰੀਟ ਦੀਆਂ ਸਲੈਬਾਂ ਰੱਖ ਕੇ ਉਹਨਾਂ ਨੂੰ ਸਰੀਆਂ ਦੇ ਨਾਲ ਬਿਲਡਿੰਗ ਕਰਕੇ ਮੋਟੀਆਂ ਲੱਠਾਂ ਵਿੱਚ ਪਾ ਕੇ ਇਸ ਜਗ੍ਹਾ ਦੇ ਉੱਤੇ ਪੱਕੇ ਇੰਤਜ਼ਾਮ ਕੀਤੇ ਗਏ ਨੇ। ਪਰ ਹੁਣ ਜਿਹੜਾ ਪ੍ਰਸ਼ਾਸਨ ਆ ਹਰਿਆਣੇ ਦਾ, ਉਹਨਾਂ ਨੂੰ ਡਰ ਹੈ ਕਿਤੇ ਜਿਹੜੀਆਂ ਸਾਡੀਆਂ ਇਹ ਤਸਵੀਰਾਂ ਨੇ ਉਹ ਕੈਮਰੇ ਰਾਹੀਂ ਲੋਕਾਂ ਨੂੰ ਪਤਾ ਨਾ ਲੱਗ ਜਾਵੇ ਵੀ ਕਿੱਦਾਂ ਦੇ ਇੰਤਜ਼ਾਮ ਨੇ, ਘੁੰਡ ਦੇ ਪਿੱਛੇ ਕੀ ਹੋ ਰਿਹਾ। ਇਹ ਪਰਦਾ ਰੱਖਣਾ ਚਾਹੁੰਦੇ ਨੇ। ਪਰ ਇੱਕ ਇਹ ਤੁਹਾਨੂੰ ਦੱਸ ਦਈਏ ਕਿ 2024 ਦੀਆਂ ਜਿਹੜੀਆਂ ਇਲੈਕਸ਼ਨਾਂ ਨੇ ਉਹਨਾਂ ਦੇ ਵਿੱਚ ਜਿਹੜੀ BJP ਸਰਕਾਰ ਹੈ ਉਹ ਕਿਸ ਤਰ੍ਹਾਂ ਲੋਕਾਂ ਦੇ ਵਿੱਚ ਮੂੰਹ ਲੈ ਕੇ ਜਾਊਗੀ, ਇਹ ਜਿਹੜੇ ਸਵਾਲ ਨੇ ਲੋਕਾਂ ਦੇ ਜ਼ਿਹਨ ਦੇ ਵਿੱਚ ਨੇ। ਜਿਹੜੇ ਲੋਕ ਨੇ, ਆਮ ਪਬਲਿਕ ਹੈ, 3 ਦਿਨਾਂ ਤੋਂ ਹਰਾਸ ਕੀਤੀ ਹੋਈ ਹੈ ਇੱਥੇ। ਪਰ ਲੋਕਾਂ ਦਾ ਕਹਿਣਾ ਹੈ ਕਿ ਜੇਕਰ ਬਾਰਡਰ ਰੋਕਣੇ ਸੀ ਤਾਂ ਪਾਕਿਸਤਾਨ ਦੇ ਜਾਂ ਹੋਰ ਬਾਰਡਰ ਨੇ ਜਿੱਥੋਂ ਸਾਨੂੰ ਖਤਰਾ ਹੈ, ਉਹ ਇਦਾਂ ਦੇ ਇੰਤਜ਼ਾਮ ਤਾਂ ਉੱਥੇ ਵੀ ਨਹੀਂ ਕੀਤੇ ਹੋਏ। ਉੱਥੇ ਵੀ ਕੰਡਿਆਲੀ ਤਾਰ ਲੱਗੀ ਆ ਆਰ ਪਾਰ ਜਿਹੜਾ ਤੁਹਾਨੂੰ ਦਿਖੇਗਾ, ਪਰ ਇਹ ਗ੍ਰੀਨ ਪਰਦਾ ਲਾ ਕੇ ਸਿਰਫ ਸਾਨੂੰ ਪੈਰਾਮਿਲਟਰੀ ਫੋਰਸ ਦੀਆਂ ਜਿਹੜੀਆਂ ਸਿਰ ਤੇ ਲਏ ਹੋਏ ਹੈਲਮਟ ਨੇ ਉਹੀ ਦਿਖਾਈ ਦਿੰਦੇ ਨੇ, ਅੱਗੇ ਮੀਡੀਆ ਨੂੰ ਜਾਣ ਨਹੀਂ ਦਿੱਤਾ ਜਾਊਗਾ। ਅਸੀਂ ਗੱਲ ਕਰਦੇ ਹਾਂ ਜੋ ਇੱਥੇ ਦੇ ਵਸਿੰਦੇ ਨੇ ਉਹਨਾਂ ਨਾਲ ਗੱਲ ਕਰਦੇ ਹਾਂ ਕਿ 3 ਦਿਨਾਂ ਤੋਂ ਜਿਹੜੀ ਟ੍ਰੈਫਿਕ ਹੈ ਪਿੰਡਾਂ ਵਿੱਚ ਹੀ ਜਾ ਰਹੀ ਹੈ, ਕਿੰਨੀਆਂ ਕੁ ਪ੍ਰੋਬਲਮਾਂ ਨੇ ਪਿੰਡਾਂ ਦੇ ਵਿੱਚ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਪ੍ਰਭਜੀਤ ਸਿੰਘ ਜੀ।
ਪ੍ਰਭ ਜੀ, ਕਿਵੇਂ ਦੇਖਦੇ ਹੋ 2020 ਦੇ ਵਿੱਚ ਵੀ ਇਸੇ ਜਗ੍ਹਾ ਦੇ ਉੱਤੇ ਜਿਹੜੇ ਕਿਸਾਨ ਬੈਰੀਕੇਡ ਤੋੜ ਕੇ ਲੰਘੇ ਸੀ ਆ, ਪਰ ਹੁਣ ਜਿਹੜੇ ਇੰਤਜ਼ਾਮ ਨੇ ਬੜੇ ਤਕੜੇ ਇੰਤਜ਼ਾਮ ਕੀਤੇ ਗਏ ਨੇ ਸਰਕਾਰ ਵੱਲੋਂ?
ਸਰ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਜੀ। ਅਸੀਂ ਇਹ ਕਹਾਂਗੇ ਸਰਕਾਰ ਜ਼ਿਮੀਂਦਾਰੋਂ ਡਰ ਗਈ ਹੈ ਜੀ। ਵੇਖੋ, ਜੇ ਸਰਕਾਰ ਡਰੀ ਹੋਈ ਹੈ ਤਾਂ ਹੀ ਇਤਨੇ ਜ਼ਿਆਦਾ ਪ੍ਰਬੰਧ ਕਰ ਦਿੱਤੇ ਗਏ ਨੇ ਪਿਛਲੀ ਵਾਰ ਤੋਂ, ਠੀਕ ਹੈ ਨਹੀਂ? ਪਰ ਇਹ ਸਰਕਾਰ ਦਾ ਰਵੱਈਆ ਠੀਕ ਨਹੀਂ ਹੈਗਾ ਜੀ। ਵੇਖੋ, ਇਹ ਪਹਿਲੀ ਤਾਂ ਗੱਲ ਕੈਮਰਾਮੈਨ ਨੂੰ ਕਹੋ ਵੀ ਹਰਾ ਪਰਦਾ ਕਾਹਦੇ ਵਾਸਤੇ ਲਾਇਆ ਜੀ? ਤੁਸੀਂ ਪੱਤਰਕਾਰ, ਮੈਂ ਤੁਹਾਨੂੰ ਜਵਾਬ ਕਰ ਰਿਹਾ ਵੀ ਇਹ ਹਰਾ ਪਰਦਾ ਕਾਹਦੇ ਵਾਸਤੇ ਲਾਇਆ ਜੀ? ਜੇ ਸਰਕਾਰ ਨੂੰ ਸਾਡੇ ਜ਼ਿਮੀਂਦਾਰ ਤੋਂ ਡਰ ਨਹੀਂ ਲੱਗਦਾ, ਇਹਨੂੰ ਹਟਾ ਦੇ ਜੀ, ਸਾਨੂੰ ਪਤਾ ਲੱਗੇ ਕੀ ਹੈ। ਦੇਖੋ, ਜੇ ਅਸੀਂ ਤੋੜਨ ਤੇ ਆਵਾਂਗੇ ਤੇ ਹਰਾ ਪਰਦਾ ਵੀ ਟੁੱਟ ਜੂ। ਹਰਾ ਇਹ ਚਾਦਰ ਕੀ ਹੈ ਜੀ? ਇਹ ਤਾਂ ਕੱਪੜਾ ਹੀ ਹੈ ਨੇ ਜੀ। ਜੇ ਪੱਥਰ ਟੁੱਟ ਜਾਣਗੇ, ਇਹ ਵੀ ਟੁੱਟ ਜਾਣਗੇ ਜੀ।
ਜਿਵੇਂ ਆਲੇ ਦੁਆਲੇ ਦੇ ਪਿੰਡ ਨੇ ਜਿਹੜੇ ਉਹ ਪਿੰਡਾਂ ਦੇ ਵਿੱਚ ਹੀ ਟ੍ਰੈਫਿਕ ਡਿਵਾਈਡ ਕੀਤੀ ਗਈ ਹੈ, ਕਿੰਨੀਆਂ ਕੁ ਮੁਸ਼ਕਲਾਂ ਆ ਰਹੀਆਂ ਨੇ ਲੋਕਾਂ ਨੂੰ? ਕਿਉਂਕਿ ਵੱਡੀ ਗੱਡੀਆਂ ਜਿਵੇਂ ਡਰਾਈਵਰ ਨੇ, ਜੋ ਟਰੱਕ ਹੈਵੀ ਵਾਹਨ ਨੇ, ਉਹ ਸਾਰੇ ਰੋਡ ਦੇ ਉੱਤੇ ਖੜੇ ਨੇ।
ਸਰ, ਬਹੁਤ ਬੁਰਾ ਹਾਲ ਹੈ ਜੀ। 9 ਤਰੀਕ ਦੀ ਟ੍ਰੈਫਿਕ ਬੰਦ ਹੈ ਜੀ। ਦੇਖੋ, ਕੱਲ ਮੈਂ ਵੀ ਦਿੱਲੀ ਗਿਆ ਸੀ ਏਅਰਪੋਰਟ, ਬਹੁਤ ਔਖੇ ਆ ਜੀ ਪਿੰਡਾਂ ਦੇ ਵਿੱਚੋਂ, ਪਰ ਕੋਈ ਗੱਲ ਨਹੀਂ, ਜ਼ਿਮੀਂਦਾਰ ਦਿੱਲੀ ਜਾਣਗੇ, ਉਹਨਾਂ ਨੇ ਰਸਤਾ ਅਪਣਾਇਆ ਹੋਇਆ ਜੀ। ਇਹ ਮੋਦੀ ਦਾ ਦੇਖਦੇ ਹੀ ਰਹਿ ਗਏ ਵੀ ਇਹ ਬਣਿਆ ਕੀ ਜੀ ਕੋਈ।
ਕੀ ਲੱਗਦਾ ਤੁਹਾਨੂੰ, ਕਿਉਂਕਿ ਜਿਹੜੇ ਬਾਰਡਰ ਦੇ ਇੰਤਜ਼ਾਮ ਇੱਥੇ ਕੀਤੇ ਹੋਏ ਨੇ, ਇਹ ਇਦਾਂ ਦੇ ਇੰਤਜ਼ਾਮ ਕਿੱਥੇ ਹੋਣੇ ਚਾਹੀਦੇ ਸੀ?
ਸਰ, ਅਸੀਂ ਚਾਹੀਦੇ ਕਾਨੂੰਨ ਰੱਦ ਕਰਦੇ ਜੀ, ਪ੍ਰਬੰਧ ਹੋਣ ਹੀ ਨਾ। ਇਹਨਾਂ ਕੁਛ ਕਰਨ ਦੀ ਕੀ ਲੋੜ ਆ ਸਰ? ਸਾਨੂੰ ਇਹ ਨਹੀਂ ਪਤਾ ਲੱਗ ਰਿਹਾ ਵੀ ਜ਼ਿਮੀਂਦਾਰ ਨਾਲ ਮੱਥਾ ਲਾ ਰਹੇ ਨੇ ਜੀ। ਪਹਿਲੋਂ ਤੁਸੀਂ ਦੇਖਿਆ ਜੀ, 2-3 ਮਹੀਨੇ ਹੋ ਗਏ, ਪਾਣੀ ਦੀ ਮਾਰ ਹੇਠਾਂ ਸਾਰਾ ਏਰੀਆ ਆਇਆ ਜੀ। ਪਹਿਲੋਂ ਉਸ ਕਸ਼ਟ ਵੀ ਜ਼ਿਮੀਂਦਾਰਾਂ ਨੇ ਕੱਢਿਆ, ਹੁਣ ਇਹ ਵੀ ਕਸ਼ਟ ਹੀ ਇੱਕ ਹਿਸਾਬ ਦਾ ਜ਼ਿਮੀਂਦਾਰ ਵਾਸਤੇ ਜੀ। ਇੰਨਾ ਕੁਛ ਕਰਨ ਦੀ ਲੋੜ ਹੀ ਨਹੀਂ, ਉੱਥੇ ਬੈਠਾ ਹੀ ਕਾਨੂੰਨ ਰੱਦ ਕਰਦੇ, ਆਪਣੇ ਜ਼ਿਮੀਂਦਾਰ ਘਰੇ ਬੈਠਣ ਜੀ, ਆਪਣੀਆਂ ਫਸਲਾਂ ਪਾਲਣ, ਬੱਚੇ ਪਾਲਣ ਜੀ। ਕੋਈ ਜ਼ਿਮੀਂਦਾਰ ਨੂੰ ਚਾਅ ਨਹੀਂ ਹੈਗਾ ਜੀ ਦਿੱਲੀ ਜਾ ਕੇ ਰਾਤਾਂ ਰਹਿਣ ਵਾਸਤੇ, ਨਾ ਕੋਈ ਵਿਹਲਾ ਜੀ। ਦੇਖੋ, ਕੋਈ ਗੱਲ ਨਹੀਂ, ਇਹ ਵੋਟਾਂ ਜ਼ਿਮੀਂਦਾਰਾਂ ਦੀਆਂ ਗਈਆਂ ਨੇ ਤਾਂ ਹੀ ਸੈਂਟਰ ਸਰਕਾਰ ਬਣੀ ਆ। ਆਉਂਦੀ 2024 ਦੀ ਇਲੈਕਸ਼ਨ 'ਚ ਦੇਖਾਂਗੇ ਵੀ ਇਹ ਕੁਰਸੀ ਕਿਵੇਂ ਮਿਲਦੀ ਇਹਨਾਂ ਨੂੰ ਜੀ।
ਜਿਵੇਂ ਗੱਲ ਕੀਤੀ ਜਾਵੇ, ਕਿਉਂਕਿ 13 ਤਰੀਕ ਕੱਲ੍ਹ ਨੂੰ ਹੈ, ਪਰ 12 ਨੂੰ ਵੀ ਟਰਾਲੀਆਂ ਸਾਰੇ ਇੰਤਜ਼ਾਮ ਨੇ ਜਿਹੜੇ ਪੁਖਤਾ ਹੋ ਰਹੇ। ਤੁਹਾਡੇ ਇਲਾਕੇ ਦੇ ਵਿੱਚ, ਇਸ ਇਲਾਕੇ ਦੇ ਵਿੱਚ ਕਿੱਦਾਂ ਦੇ ਇੰਤਜ਼ਾਮ ਨੇ, ਕਿੱਦਾਂ ਦਾ ਮਾਹੌਲ ਹੈ ਪਿੰਡਾਂ ਦੇ ਵਿੱਚ?
ਸਰ, ਮਾਹੌਲ ਫੁੱਲ ਹੈ ਜੀ, ਇੰਤਜ਼ਾਰ ਕਰ ਰਹੇ ਨੇ ਵੀ 13 ਤਰੀਕ ਉਡੀਕ ਰਹੇ ਨੇ ਜੀ। ਠੀਕ ਹੈ ਜੀ, ਇਕੱਠ ਬਹੁਤ ਹੋਊਗਾ, ਪਿਛਲੀ ਵਾਰ ਨਾਲੋਂ ਜ਼ਿਆਦਾ ਇਕੱਠ ਹੋਊਗਾ ਜੀ। ਜੇ ਇਹ ਪ੍ਰਬੰਧ ਜ਼ਿਆਦਾ ਕਰ ਸਕਦੇ ਨੇ ਜ਼ਿਮੀਂਦਾਰ, ਉਸ ਤੋਂ ਡਬਲ ਕਰਨਗੇ ਜੀ। ਤੁਸੀਂ ਕੱਲ ਦੀ 13 ਤਰੀਕ ਆਉਣ ਦਿਓ, ਫਿਰ ਦੇਖਿਓ ਨਜ਼ਾਰਾ ਕੀ ਹੈ ਜੀ ਇੱਥੇ।
ਇਸ ਵਾਰੀ ਇੱਕ ਜਿਹੜੀ ਨਵੀਂ ਗੱਲ ਦੇਖਣ ਨੂੰ ਮਿਲੀ ਆ, ਛੋਟੇ ਛੋਟੇ 18 ਫੁੱਟੇ ਰੋਡਾਂ ਦੇ ਉੱਤੇ ਵੀ ਇਦਾਂ ਦੇ ਇੰਤਜ਼ਾਮ ਕੀਤੇ ਹੋਏ ਨੇ, ਇਦਾਂ ਦੇ ਇੰਤਜ਼ਾਮ ਬਾਰਡਰਾਂ ਤੇ ਵੀ ਨਹੀਂ ਕੀਤੇ ਹੋਏ।
ਸਰ, ਸਰਕਾਰ, ਤੁਹਾਨੂੰ ਕਿਹਾ ਵੀ ਸਰਕਾਰ ਜ਼ਿਮੀਂਦਾਰ ਤੋਂ ਡਰੀ ਹੋਈ ਆ, ਤਾਂ ਕਰਕੇ ਕੀਤੇ ਨੇ। ਜੇ ਸਰਕਾਰ ਡਰੀ ਨਾ ਹੁੰਦੀ, ਪ੍ਰਬੰਧ ਨਾ ਕਰਦੀ। ਠੀਕ ਹੈ ਨਾ ਸਰ? ਦੂਜੀ ਗੱਲ ਸਰ, ਇੱਕ ਗੱਲ ਤੁਹਾਡੇ ਅੱਗੇ ਹੋਰ ਕਰ ਰਿਹਾ, ਜੇ ਇੰਨੇ ਪ੍ਰਬੰਧ ਸਰਕਾਰ ਕਰ ਸਕਦੀ ਹੈ, ਸਰਕਾਰ ਨਸ਼ਾ ਕਿਉਂ ਨਹੀਂ ਰੋਕ ਸਕਦੀ? ਮੇਰਾ ਤੁਹਾਡੇ ਅੱਗੇ ਇਹ ਜਵਾਬ ਹੈ। ਮਾਵਾਂ ਦੇ ਪੁੱਤ ਕਿੰਨੇ ਮਰ ਗਏ ਜੀ, ਦੇਖੋ, ਵਿਆਹੇ ਹੋਏ ਪੁੱਤ ਮਰ ਗਏ, ਛੋਟੇ ਛੋਟੇ ਬੱਚੇ ਛੱਡ ਕੇ ਚਲੇ ਗਏ ਜੀ ਨੌਜਵਾਨ ਨਸ਼ਾ ਕਰਕੇ। ਉਸ ਵੱਲ ਕਿਉਂ ਨਹੀਂ ਧਿਆਨ ਦੇ ਰਹੀ ਜੀ? ਇਸ ਵੱਲ ਤਾਂ ਧਿਆਨ ਬਹੁਤ ਦਿੱਤਾ ਜਾਂਦਾ ਜੀ, ਪਰ ਸਾਡੇ ਬੱਚਿਆਂ ਵੱਲ, ਸਾਡੇ ਵੱਡੇ ਵੀਰ ਜਿਹੜੇ ਨਸ਼ਾ ਦੇ ਤਸਕਰ ਵਿੱਚ ਆਣ ਕੇ ਤੁਰ ਗਏ ਜੀ, ਉਸ ਵੱਲ ਕੋਈ ਧਿਆਨ ਨਹੀਂ ਸਰਕਾਰ ਦਾ ਜੀ। ਅਸੀਂ ਇਹ ਜਵਾਬ ਤੁਹਾਡੇ ਕੋਲ ਚਾਹੁੰਦੇ ਆ ਜੀ।
ਉਹ ਨਸ਼ਾ ਬਾਰਡਰ ਰਾਹੀਂ ਆਉਂਦਾ?
ਆਉਂਦਾ ਜੀ, ਸੈਂਟਰ ਸਰਕਾਰ ਭੇਜ ਰਹੀ ਹੈ ਜੀ, ਇਹ ਹਰਿਆਣੇ ਤੋਂ ਆ ਰਿਹਾ ਜੀ ਸਾਰਾ।
ਬਿਲਕੁਲ ਜੀ, ਤੁਸੀਂ ਸੁਣਿਆ ਇਹ ਨੌਜਵਾਨ ਨੇ ਜਿਹੜਾ ਪੂਰਾ ਜਿਹੜੇ ਇਸ ਬਾਰਡਰ ਦੇ ਜਿਹੜੇ ਕੀਤੇ ਹੋਏ ਨੇ ਪ੍ਰਬੰਧ, ਉਹਨੂੰ ਪੂਰੀ ਤਰ੍ਹਾਂ ਇੱਕ ਤਰ੍ਹਾਂ ਦਾ ਲਾਂਭੇ ਕਰ ਦਿੱਤਾ ਕਿ ਜੇਕਰ ਇੱਥੇ ਇੰਨੇ ਤਕੜੇ ਪ੍ਰਬੰਧ ਹੋ ਸਕਦੇ ਨੇ ਤਾਂ ਜਿੱਥੋਂ ਨਸ਼ੇ ਆਉਂਦੇ ਨੇ ਉੱਥੇ ਕਿਉਂ ਨਹੀਂ ਪ੍ਰਬੰਧ ਹੋ ਸਕਦੇ? ਕਿਉਂ ਪੰਜਾਬ ਦੇ ਜਾਂ ਭਾਰਤ ਦੇ ਕਿਸੇ ਨਾ ਜਿਹੜੇ ਨੌਜਵਾਨ ਨੇ ਉਹ ਕਿਉਂ ਮਰ ਰਹੇ ਨੇ, ਕਿਉਂ ਨਸ਼ੇ ਦੀ ਦਲਦਲ ਦੇ ਵਿੱਚ ਫਸ ਸਕਦੇ ਨੇ? ਜੇਕਰ ਇੱਥੇ ਚਿੜੀ ਫਰਕਣ ਨਹੀਂ ਦਿੱਤੀ ਜਾ ਸਕਦੀ, ਕਿਸੇ ਨੂੰ ਪੈਦਲ ਵੀ ਨਹੀਂ ਜਾਣ ਦਿੱਤਾ ਜਾਂਦਾ, ਤਾਂ ਉਸ ਜਗ੍ਹਾ ਤੋਂ ਬਾਰਡਰ ਦੇ ਉੱਤੋਂ ਕਿਵੇਂ ਨਸ਼ਾ ਇੱਧਰ ਸਾਡੇ ਪਾਰ ਆ ਜਾਂਦਾ ਹੈ? ਕਿਉਂ ਸਾਡੇ ਪੰਜਾਬ ਦੇ ਨੌਜਵਾਨ ਮਰਦੇ ਨੇ? ਇਹ ਧਿਆਨ ਕਿਉਂ ਨਹੀਂ ਦਿੱਤਾ ਜਾਂਦਾ? ਇਹ ਸਵਾਲ ਨੇ ਜਿਹੜੇ ਉਹ ਸਰਕਾਰ ਦੇ ਉੱਤੇ ਉਠਾਏ ਨੇ ਨੌਜਵਾਨ ਨੇ। ਪਰ ਤੁਹਾਨੂੰ ਇਹ ਦੱਸ ਦਈਏ, ਕਿਸਾਨਾਂ ਦੇ ਵੱਲੋਂ ਪੂਰੀਆਂ ਤਿਆਰੀਆਂ ਨੇ, ਪਿੰਡਾਂ ਦੇ ਵਿੱਚ ਪੂਰੀਆਂ ਟਰਾਲੀਆਂ ਕਮਰਿਆਂ ਦਾ ਰੂਪ ਧਾਰਨ ਕਰ ਗਈਆਂ ਨੇ। ਹਜ਼ਾਰਾਂ ਦੀ ਤਾਦਾਦ ਦੇ ਵਿੱਚ ਕਿਸਾਨ ਨੇ ਜਿਹੜੇ ਚਾਲੇ ਪਾ ਚੁੱਕੇ ਨੇ, ਇਕੱਠੇ ਹੋ ਰਹੇ ਨੇ। ਅੱਜ ਜਿਹੜੀ ਕੇਂਦਰ ਸਰਕਾਰ ਦੀ ਚੰਡੀਗੜ੍ਹ ਦੇ ਵਿੱਚ ਮੀਟਿੰਗ ਹੋਣ ਵਾਲੀ ਹੈ, 5 ਵਜੇ ਤੱਕ ਮੀਟਿੰਗ ਦਾ ਜਿਹੜਾ ਕਿ ਕਿਸ ਪੱਖੀ ਮੀਟਿੰਗ ਹੁੰਦੀ ਆ, ਹਾਂ ਪੱਖੀ ਹੁੰਦੀ ਆ ਜਾਂ ਨਾ ਪੱਖੀ, ਪਰ ਕਿਸਾਨਾਂ ਨੇ ਸਾਫ਼-ਸਾਫ਼ ਕਹਿ ਦਿੱਤਾ ਕਿ ਅਸੀਂ ਮੀਟਿੰਗ ਦੇ ਜਵਾਬ ਦਾ ਇੰਤਜ਼ਾਰ ਨਹੀਂ ਕਰਾਂਗੇ, ਇੱਕ ਵਾਰ ਅਸੀਂ ਬਾਰਡਰਾਂ ਤੇ ਜਾਵਾਂਗੇ। ਸਰਕਾਰ ਜੇਕਰ ਫੈਸਲਾ ਲੈਂਦੀ ਹੈ, MSP ਲਾਗੂ ਕਰਦੀ ਹੈ, ਬਿਜਲੀ ਸੋਧ ਬਿੱਲ ਲਾਗੂ ਕਰਦੀ ਹੈ, ਤਾਂ ਅਸੀਂ ਹੋ ਸਕਦਾ ਵਾਪਸ ਪਰਤਾਂਗੇ, ਪਰ ਅਸੀਂ ਇੱਕ ਵਾਰੀ ਘਰੋਂ ਅਰਦਾਸ ਕਰਕੇ ਨਿਕਲੇ ਹਾਂ ਕਿ ਅਸੀਂ ਆਪਣੇ ਮਕਸਦ ਦੇ ਵਿੱਚ ਕਾਮਯਾਬ ਹੋ ਕੇ ਨਿਕਲਾਂਗੇ, ਤਾਂ ਕਿ ਅਸੀਂ ਸਰਕਾਰਾਂ ਨੂੰ ਦੱਸ ਸਕੀਏ ਕਿ ਅਸੀਂ ਉਹ ਕਿਸਾਨ ਆ ਜਿਹੜੇ ਪੂਰੇ ਭਾਰਤ ਦਾ ਢਿੱਡ ਭਰਦੇ ਹਾਂ। ਪਰ ਉਹੀ ਕਿਸਾਨਾਂ ਨੂੰ ਤੋਂ ਹੁਣ ਜਿਹੜੀ ਸਰਕਾਰ ਹੈ ਕਿਤੇ ਨਾ ਕਿਤੇ ਡਰਦੀ ਜ਼ਰੂਰ ਰਹੀ ਹੈ। ਦੁਬਾਰਾ ਫੇਰ ਤੁਹਾਨੂੰ ਇੱਕ ਵਾਰੀ ਤਸਵੀਰ ਦਿਖਾਉਣ ਲੱਗਿਆ ਕਿ ਇਸ 12 ਫੁੱਟ ਦੇ ਗਰੀਨ ਪਰਦੇ ਦੇ ਪਿੱਛੇ ਕੀ ਹੋ ਰਿਹਾ ਇਸ ਟਾਈਮ ਕੁਝ ਨਹੀਂ ਪਤਾ, ਪਰ ਅਸੀਂ ਪੀਟੀਸੀ ਦੇ ਜ਼ਰੀਏ ਤੁਹਾਨੂੰ ਅਸੀਂ ਕੱਲ ਤਸਵੀਰਾਂ ਦਿਖਾ ਵੀ ਦਿੱਤੀਆਂ ਸੀ ਕਿੱਦਾਂ ਦੇ ਜਿਹੜੇ ਇੰਤਜ਼ਾਮ ਨੇ ਉਹ ਇੱਥੇ ਕੀਤੇ ਹੋਏ ਨੇ। ਉਹ ਸਾਰੇ ਇੰਤਜ਼ਾਮ ਅਸੀਂ ਦਿਖਾ ਸੀ, ਕਿਵੇਂ ਸਲੈਪਾਂ ਦੇ ਵਿੱਚ ਸੀਮੈਂਟ ਭਰਿਆ ਗਿਆ, ਕਿਵੇਂ ਬਿਲਡਿੰਗ ਆ ਜਿਹੜੀ ਦਾ ਕੰਮ ਚੱਲ ਰਿਹਾ ਹੈ। ਰਾਤ ਨੂੰ ਵੀ ਇਸ ਜਗ੍ਹਾ ਤੇ ਕੰਮ ਚੱਲਿਆ। ਉਹ ਸਾਹਮਣੇ ਲਾਈਟਾਂ ਦਾ ਜਿਹੜਾ ਲਾਈਟਾਂ ਲੱਗੀਆਂ ਹੋਈਆਂ ਨੇ, ਕਰੇਨਾਂ ਦਾ ਇੰਤਜ਼ਾਮ ਕੀਤਾ ਹੋਇਆ, ਪੂਰੇ ਇੰਤਜ਼ਾਮ ਨੇ। ਪੈਰਾ ਮਿਲਟਰੀ ਫੋਰਸ ਆ ਜਿਹੜੀ ਉਹ ਇੱਥੇ ਲੱਗੀ ਹੋਈ ਹੈ, RDF ਇੱਥੇ ਲੱਗੀ ਹੋਈ ਹੈ, ਪੂਰੇ ਇੰਤਜ਼ਾਮ ਨੇ। ਭਾਵੇਂ ਜਿਹੜੀ ਟ੍ਰੈਫਿਕ ਹੈ ਉਹ 2-3 ਦਿਨ ਪਹਿਲਾਂ ਹੀ ਜਿਹੜੀ ਸਾਈਡ ਤੇ ਕਰ ਦਿੱਤੀ ਗਈ ਸੀ, ਪਰ ਹੁਣ ਹਾਲਾਤ ਇਦਾਂ ਦੇ ਬਣੇ ਹੋਏ ਨੇ ਕਿ ਲੋਕ ਪਰੇਸ਼ਾਨ ਹੋ ਰਹੇ ਨੇ। ਕਿਸੇ ਨੇ ਏਅਰਪੋਰਟ ਤੇ ਜਾਣਾ, ਕਿਸੇ ਨੇ ਹਰਿਆਣੇ ਦੇ ਵਿੱਚ ਰਿਸ਼ਤੇਦਾਰੀ ਦੇ ਵਿੱਚ ਜਾਣਾ, ਕਿਸੇ ਨੇ ਸ਼ਾਦੀ ਦੇ ਵਿੱਚ ਸ਼ਾਮਲ ਹੋਣਾ, ਪਰ ਉਹਨਾਂ ਲੋਕਾਂ ਦੀ ਜਿਹੜੀ ਪਰੇਸ਼ਾਨੀਆਂ ਜ਼ਰੂਰ ਵਧਾਈ ਆ ਸਰਕਾਰ ਨੇ। ਸਰਕਾਰ, ਅਸੀਂ ਕੱਲ ਵੀ ਕਿਹਾ ਸੀ, ਜਿਹੜੀ ਸਰਕਾਰ ਹੈ ਲੋਕਾਂ ਨੂੰ ਸਹੂਲਤ ਦੇਣ ਦੇ ਲਈ ਹੁੰਦੀ ਹੈ, ਨਾ ਕਿ ਲੋਕਾਂ ਦੀ ਸਹੂਲਤ ਹੈ ਜਿਹੜੀ ਉਹਨੂੰ ਖੋਹਣ ਦੇ ਲਈ ਹੁੰਦੀ ਹੈ। ਸਰਕਾਰ ਨੇ ਲੋਕਾਂ ਦੀ ਜਿਹੜੀ ਸਹੂਲਤ ਹੈ ਉਹ ਬਿਲਕੁਲ ਖਤਮ ਕਰ ਦਿੱਤੀ ਹੈ। ਇਹ ਜਿਹੜੇ ਰੋਡ ਨੇ, ਸਾਤੋਂ ਰੋਡ ਟੈਕਸ ਲਿਆ ਜਾਂਦਾ, ਇਹ ਰੋਡਾਂ ਨੂੰ ਬੰਦ ਕੀਤਾ ਗਿਆ, ਦਿੱਲੀ ਤੱਕ ਜਾਣਾ ਸਾਡੇ ਲਈ ਬੜਾ ਮੁਸ਼ਕਲ ਕਰ ਦਿੱਤਾ। ਪਰ ਤੁਸੀਂ ਦੇਖੋ ਕਿ ਕਿਵੇਂ ਨੇ ਜਿਹੜੇ ਲੋਕ ਇੱਥੇ ਪਰੇਸ਼ਾਨ ਹੋ ਰਹੇ ਨੇ। ਦੂਜੇ ਪਾਸੇ ਜਿਹੜੀ ਪੈਰਾਮਿਲਟਰੀ ਫੋਰਸਸ ਹੈ ਉਹ ਬੈਠੀ ਹੋਈ ਹੈ। ਪਰ ਹੁਣ ਤੁਹਾਨੂੰ ਇਹ ਵੀ ਦੱਸ ਦਈਏ ਕਿ ਜਿਹੜੇ ਕਿਸਾਨ ਨੇ ਉਹਨਾਂ ਦਾ ਵੀ ਕਹਿਣਾ ਹੈ ਕਿ ਭਾਵੇਂ ਸਰਕਾਰ ਕਿੰਨਾ ਮਰਜ਼ੀ ਜ਼ੋਰ ਲਗਾ ਲਵੇ, ਅਸੀਂ ਦਿੱਲੀ ਕੂਚ ਕਰਕੇ ਰਹਾਂਗੇ। ਦੂਜੀ ਗੱਲ ਇਹ ਵੀ ਦੇਖਣਾ ਚਾਹਾਂਗੇ ਕਿ ਅੱਜ ਜਿਹੜੀ ਚੰਡੀਗੜ੍ਹ ਦੇ ਵਿੱਚ ਮੀਟਿੰਗ ਹੋਣ ਵਾਲੀ ਹੈ ਉੱਥੇ ਕੀ ਫੈਸਲਾ ਹੁੰਦਾ ਹੈ। ਇਹ ਸ਼ਾਮ ਨੂੰ 5 ਵਜੇ ਤੱਕ ਜਿਹੜਾ ਮੁਕੰਮਲ ਹੋ ਜਾਣੀ ਹੈ ਕਿ ਇਸ ਕਿਸਾਨ ਨੇ ਜਿਹੜੇ ਕਿਸਾਨਾਂ ਦਾ ਕਹਿਣਾ ਅਸੀਂ 3 ਵਜੇ ਬਾਰਡਰ ਵੱਲ ਕੂਚ ਕਰ ਜਾਣਾ ਹੈ। ਹਜ਼ਾਰਾਂ ਦੀ ਤਾਦਾਦ ਦੇ ਵਿੱਚ ਟਰਾਲੀ ਆ ਜਿਹੜੀ ਮਹਿਲਾ ਚੌਕ ਮੰਡੀ ਦੇ ਵਿੱਚ ਇਕੱਠੀ ਹੋਈ ਹੈ ਤੇ ਹੋਰ ਮੋਗਾ ਸਾਈਡ ਤੋਂ ਜਿਹੜੀਆਂ ਟਰਾਲੀਆਂ ਦੀਆਂ ਲਾਈਨਾਂ ਲੱਗੀਆਂ ਆ ਰਹੀਆਂ ਨੇ। ਪਰ ਹੁਣ ਰੋਹ ਹੈ ਜਿਹੜਾ ਕਿਸਾਨਾਂ ਦਾ ਵੀ ਵੱਧਦਾ ਜਾਂਦਾ ਤੇ ਇੱਕ ਪਾਸੇ ਦੇਸ਼ ਦਾ ਜਿਹੜਾ ਜਵਾਨ ਹੈ, ਦੂਜੇ ਪਾਸੇ ਦੇਸ਼ ਦਾ ਕਿਸਾਨ ਹੈ। ਦੇਖਣਾ ਹੋਵੇਗਾ ਕਿ ਸਰਕਾਰ ਇਹਨਾਂ ਨੂੰ ਲੜਾਉਂਦੀ ਹੈ ਜਾਂ ਕਿਸਾਨਾਂ ਦੇ ਝੋਲੀ ਉਹਨਾਂ ਦੀਆਂ ਮੰਗਾਂ ਪਾਉਂਦੀ ਹੈ। ਕੈਮਰਾ ਪਰਸਨ ਇਕਬਾਲ ਸਿੰਘ ਫੱਗੂਵਾਲਾ ਦੇ ਨਾਲ ਗੁਰਦਰਸ਼ਨ ਸਿੰਘ ਸਿੱਧੂ, PTC news, Sangrur.